ਹਰਿਆਣਾ ਦੇ ਵਿੱਚ ਅੰਗਰੇਜ਼ ਦਾ ਰਾਜ ਚੱਲ ਰਿਹਾ ਹੈ, ਹਰਿਆਣਾ ਦੇ ਵਿੱਚ ਨਾਦਰ ਸ਼ਾਹ ਦਾ ਰਾਜ ਚੱਲ ਰਿਹਾ ਹੈ, ਹਰਿਆਣਾ ਦੇ ਵਿੱਚ ਤੁਗਲਕੀ ਰਾਜ ਇਸ ਵੇਲੇ ਚੱਲ ਰਿਹਾ ਹੈ। ਜਿਹੜਾ ਕਦੇ ਗੁਰਦੁਆਰੇ, ਮੰਦਰ, ਮਸਜਿਦ ਦੇ ਵਿੱਚ ਅਨਾਉਂਸਮੈਂਟ ਕਰਦਾ ਭਾਈ ਉੱਥੇ ਲੰਗਰ ਪਹੁੰਚਾਓ, ਉਹਨਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ। ਸਿੱਧਾ ਸਿੱਧਾ ਅੰਗਰੇਜ਼ ਦਾ ਰਾਜ ਵੀ ਸ਼ਾਇਦ ਇਹੋ ਜਿਹਾ ਰਾਜ ਨਾ
ਮਤਲਬ ਉਥੋਂ ਲੰਗਰ ਵੀ ਨਹੀਂ ਆਉਣ ਦਿੱਤਾ ਜਾ ਰਿਹਾ ਇੱਥੇ ਪੰਜਾਬ ਦੇ ਲਈ, ਸਭ ਰੋਕਿਆ ਜਾ ਰਿਹਾ।
ਰੋ ਰੋਕਿਆ ਜਾ ਰਿਹਾ, ਸਭ ਰੋਕਿਆ ਜਾ ਰਿਹਾ ਹੈ।
ਤੇ ਤੁਸੀਂ ਇੱਥੇ ਬੈਠੇ ਹੋ ਕਿ ਤੁਹਾਡੇ ਘਰਾਂ 'ਚੋਂ ਪੁਲਿਸ ਵੀ ਆ ਰਹੀ ਹੈ?
ਔਰ ਇੱਕ ਇੱਕ ਕਮਾਲ ਦੀ ਗੱਲ ਦੇਖੋ, ਸਾਡੇ ਘਰਾਂ ਦੇ ਵਿੱਚ ਪੁਲਿਸ ਇਸ ਤਰ੍ਹਾਂ ਗਾਰਦ ਆਉਂਦੀ ਹੈ ਵੀਹ ਵੀਹ ਪੱਚੀ ਪੱਚੀ ਬੰਦੇ, ਔਰ ਸਾਨੂੰ ਇਹ ਨਹੀਂ ਪਤਾ ਉਹ ਪੁਲਿਸ ਦੇ ਬੰਦੇ ਹਨ, ਆਰ ਐਸ ਐਸ ਦੇ ਬੰਦੇ ਹਨ, ਕਿਹੋ ਜਿਹੇ ਬੰਦੇ ਹਨ, ਅਨਨੋਨ ਅਣਪਛਾਤੇ ਲੋਕ ਆਉਂਦੇ ਹਨ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬੌਰਡਰ ਤੇ ਅਸੀਂ ਮੌਜੂਦ ਹਾਂ। ਹਰਿਆਣਾ ਸਰਕਾਰ ਨੇ ਪੂਰੇ ਪ੍ਰਬੰਧ ਕੀਤੇ ਨੇ ਕਿ ਪੰਜਾਬ ਦੇ ਕਿਸਾਨ ਹਰਿਆਣਾ ਦੇ ਜ਼ਰੀਏ ਦਿੱਲੀ 'ਚ ਐਂਟਰੀ ਨਾ ਕਰ ਪਾਉਣ, ਤੇ ਹਰਿਆਣਾ ਦੇ ਅੰਦਰ ਵੀ ਨੌਜਵਾਨਾਂ ਤੇ ਕਿਸਾਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ ਤਾਂ ਕਿ ਉਹ ਪੰਜਾਬ ਦੇ ਕਿਸਾਨਾਂ ਦਾ ਸਾਥ ਨਾ ਦੇ ਸਕਣ। ਪਰ ਸ਼ੰਭੂ ਬਾਰਡਰ ਤੇ ਬਕਾਇਦਾ ਇੱਕ ਟੈਂਟ ਲੱਗਾ ਹੈ। ਇਸ ਇਸ ਟੈਂਟ 'ਚ ਹਰਿਆਣਾ ਦੇ ਕਿਸਾਨ ਨੇ। ਇਸ ਟੈਂਟ ਤੋਂ ਇਲਾਵਾ ਵੀ ਹੋਰ ਬਥੇਰੇ ਥਾਵਾਂ ਤੇ ਹੋਰ ਬਥੇਰੀਆਂ ਟਰੈਕਟਰ ਟਰਾਲੀਆਂ 'ਚ ਤੁਹਾਨੂੰ ਹਰਿਆਣਾ ਦੇ ਕਿਸਾਨ ਮਿਲ ਜਾਣਗੇ। ਲਗਾਤਾਰ ਉਹ ਇੱਥੇ ਆਉਂਦੇ ਨੇ। ਅੰਬਾਲਾ ਦੇ ਕਿਸਾਨ, ਹਰਿਆਣਾ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਇੱਥੇ ਆਉਂਦੇ ਨੇ ਪੰਜਾਬ ਦੇ ਕਿਸਾਨਾਂ ਨੂੰ ਆਪਣਾ ਸਮਰਥਨ ਦੇਣ ਦੇ ਲਈ। ਸਾਡੇ ਨਾਲ ਮਨਜੀਤ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਹੋਰ ਵੀ ਜੋ ਹਰਿਆਣਾ ਦੇ ਕਿਸਾਨ ਨੇ ਉਹਨਾਂ ਨੂੰ ਵੀ ਪੁੱਛਦੇ ਆ ਕਿ ਹਰਿਆਣਾ 'ਚ ਹੋ ਕੀ ਰਿਹਾ ਹੈ। ਐਨ ਐਸ ਏ ਦੀ ਗੱਲ ਵੀ ਚੱਲੀ ਤੇ ਨਾਲ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਦੀਆਂ ਜ਼ਮੀਨਾਂ ਜ਼ਬਤ ਕਰਨ ਦੀ ਗੱਲ ਸਰਕਾਰ ਵੱਲੋਂ ਕਹੀ ਜਾ ਰਹੀ ਹੈ ਕਿ ਜੋ ਕਿਸਾਨ ਪੰਜਾਬ ਦੇ ਕਿਸਾਨਾਂ ਦਾ ਸਾਥ ਦੇਣਗੇ। ਚੱਲ ਕੀ ਰਿਹਾ ਹੈ, ਦੱਸੋ ਪੂਰੀ ਰਿਪੋਰਟ।
ਮੈਂ ਮਨਜੀਤ ਸਿੰਘ ਅੰਬਾਲਾ ਤੋਂ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਦਾ ਮੈਂਬਰ ਹਾਂ। ਤੁਸੀਂ ਨੇ ਸਵਾਲ ਕੀਤਾ ਵੀ ਹਰਿਆਣਾ 'ਚ ਚੱਲ ਕੀ ਰਿਹਾ ਹੈ। ਹਰਿਆਣਾ ਦੇ ਵਿੱਚ ਅੰਗਰੇਜ਼ ਦਾ ਰਾਜ ਚੱਲ ਰਿਹਾ ਹੈ, ਹਰਿਆਣਾ ਦੇ ਵਿੱਚ ਨਾਦਰ ਸ਼ਾਹ ਦਾ ਰਾਜ ਚੱਲ ਰਿਹਾ ਹੈ, ਹਰਿਆਣਾ ਦੇ ਵਿੱਚ ਤੁਗਲਕੀ ਰਾਜ ਇਸ ਵੇਲੇ ਚੱਲ ਰਿਹਾ ਹੈ, ਜੋ ਲੋਕਾਂ ਨੇ ਸੋਚਿਆ ਨਹੀਂ ਸੀਗਾ ਵੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇਹ ਰਾਜ ਵੀ ਹਰਿਆਣਾ ਦੀ ਧਰਤੀ ਦੇ ਉੱਤੇ ਆਊਗਾ। ਹਰਿਆਣਾ ਨੂੰ ਖੁੱਲ੍ਹੀ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਗਿਆ ਹੈ ਹਰਿਆਣੇ ਦੀ ਖੱਟਰ ਸਰਕਾਰ ਵੱਲੋਂ। ਸੋ ਅਸੀਂ ਹਰਿਆਣੇ ਦੇ ਕਿਸਾਨ ਹਾਂ ਜੋ ਲਗਭਗ ਪਿਛਲੇ ਵੀਹ ਦਿਨਾਂ ਤੋਂ ਆਪਣੇ ਘਰ ਤੋਂ ਬੇਘਰ ਹੋਏ ਫਿਰਦੇ ਹਾਂ। ਸਿਰਫ ਸਾਡਾ ਦੋਸ਼ ਕੀ ਹੈ ਕਿ ਅਸੀਂ ਆਪਦੀਆਂ ਹੱਕੀ ਉਹ ਹੱਕੀ ਮੰਗਾਂ ਮੰਗ ਰਹੇ ਹਾਂ ਜੋ ਇਸ ਦੇਸ਼ ਦੀ ਬੀਜੇਪੀ ਪਾਰਟੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਸ ਦੇਸ਼ ਦੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀਗਾ। ਉਹਨਾਂ ਦੇ ਵਿੱਚੋਂ ਸਭ ਤੋਂ ਮੁੱਢਲੀ ਜੋ ਉਹਨਾਂ ਨੇ ਕਿਹਾ ਸੀਗਾ, ਆਪਾਂ ਕਹਿ ਕੇ ਕਹੀਏ ਵੀ ਉਹਦੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਵੀ ਜਦੋਂ ਬੀਜੇਪੀ ਦੀ ਸਰਕਾਰ ਇਸ ਦੇਸ਼ ਦੇ ਵਿੱਚ ਬਣਦੀ ਹੈ, ਅਸੀਂ ਡਾਕਟਰ ਸਵਾਮੀਨਾਥਨ ਆਯੋਗ ਦੀ ਰਿਪੋਰਟ ਲਾਗੂ ਕਰਕੇ ਡਾਕ ਡਾਕ ਹਾਂ ਮੈਂ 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 ਦੱਸਦਾ,
ਬਿਲਕੁਲ, ਉਹਨਾਂ ਨੇ ਨਹੀਂ ਕੁਝ ਕੀਤਾ। ਮੈਨੂੰ ਇੱਕ ਮੈਨੂੰ ਐਨ ਐਸ ਏ ਬਾਰੇ ਇੱਕ ਵਾਰੀ ਥੋੜੀ ਕਲੈਰਿਟੀ ਦੇ ਦਿਓ ਕਿ ਐਨ ਐਸ ਏ ਅਜੇ ਵੀ ਨੌਜਵਾਨਾਂ ਤੇ ਕਿਸਾਨਾਂ ਤੇ ਲਗਾਇਆ ਜਾ ਰਿਹਾ, ਹਰਿਆਣਾ 'ਚ ਕੀ ਹੋਇਆ ਤੇ ਕੀ ਇਹ ਫੈਸਲਾ ਵਾਪਸ ਲੈ ਲਿਆ ਗਿਆ ਹੁਣ?
ਉਹ ਅਸੀਂ ਉਹਨਾਂ ਮੰਗਾਂ ਨੂੰ ਲੈ ਕੇ ਆਪਣਾ ਪ੍ਰੋਟੈਸਟ ਕਰਨ ਲੱਗੇ ਸੀਗੇ। ਸੋ ਸਰਕਾਰ ਦਾ ਨਾਦਰਸ਼ਾਹੀ ਫਰਮਾਨ ਇਸ ਤਰੀਕੇ ਦੇ ਨਾਲ ਹੋਇਆ, ਸਾਡੇ ਪਿੰਡਾਂ ਦੇ ਵਿੱਚ ਪੁਲਿਸ ਵੱਲੋਂ ਅਨਾਉਂਸਮੈਂਟ ਕੀਤੀ ਗਈ ਕਿ ਜੋ ਧਰਨੇ ਦੇ ਵਿੱਚ ਜਾਊਗਾ ਉਹਨਾਂ ਦੀਆਂ ਜ਼ਮੀਨਾਂ ਕੁਰਕ ਕਰ ਲਿੱਤੀਆਂ ਜਾਣਗੀਆਂ, ਉਹਨਾਂ ਦੇ ਬੈਂਕ ਖਾਤੇ ਸੀਜ਼ ਕਰ ਦਿੱਤੇ ਜਾਣਗੇ, ਉਹਨਾਂ ਦੀ ਪ੍ਰਾਪਰਟੀ ਵੇਚ ਕੇ, ਕੁਰਕ ਕਰਕੇ ਜੋ ਅੰਦੋਲਨ ਦੇ ਵਿੱਚ ਹਿੰਸਾ ਹੋਊਗੀ ਜਾਂ ਅੰਦੋਲਨਕਾਰੀਆਂ ਵੱਲੋਂ ਕੋਈ ਸਰਕਾਰੀ ਪ੍ਰਾਪਰਟੀਜ਼ ਦਾ ਨੁਕਸਾਨ ਹੋਊਗਾ, ਉਹ ਉਹਨਾਂ ਦੀ ਭਰ ਭਰਪਾਈ ਉੱਥੋਂ ਕੀਤੀ ਜਾਏਗੀ। ਮੈਂ ਤੁਹਾਡੇ ਰਾਹੀਂ ਇਹ ਪੁੱਛਣਾ ਚਾਹੁੰਦਾ ਕਿ ਇਹ ਸਾਡੇ ਪੰਜਾਬ ਦੇ ਸਾਥੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆਏ ਨੇ, ਕਿ ਇੰਨਾ ਜਿਹਾ ਵੀ ਕਿਸੇ ਦਾ ਨੁਕਸਾਨ ਕੀਤਾ ਹੋਵੇ, ਜਾਂ ਪਿਛਲੇ ਤੇਰਾਂ ਮਹੀਨੇ ਦਾ ਅੰਦੋਲਨ ਦੇਖਿਆ ਜੋ ਦੁਨੀਆ ਦਾ ਸਭ ਤੋਂ ਵੱਡਾ ਸ਼ਾਂਤਮਈ ਅੰਦੋਲਨ ਰਿਹਾ, ਉਹਦੇ ਵਿੱਚ ਅੰਦੋਲਨਕਾਰੀਆਂ ਵੱਲੋਂ ਕੋਈ ਇੰਨਾ ਜਿਹਾ ਕਿਸੇ ਦਾ ਨੁਕਸਾਨ ਕੀਤਾ ਗਿਆ ਹੋਵੇ ਤਾਂ ਤਾਂ ਸਰਕਾਰ ਸਾਨੂੰ ਕਹਿ ਸਕਦੀ ਹੈ ਕਿ ਅਸੀਂ ਤੁਹਾਡੀ ਪ੍ਰਾਪਰਟੀ ਕੁਰਕ ਕਰਾਂਗੇ। ਪਰ ਉਲਟ ਉਲਟ ਹਾਂ ਉਲਟ ਹੋ ਕੀ ਰਿਹਾ ਹੈ?
ਮੈਂ ਤਾਂ ਇਹ ਜਿਹੜੀ ਪ੍ਰਾਪਰਟੀ ਕੁਰਕ ਵਾਲਾ ਸੁਣਦੀ ਆ, ਇਹ ਤਾਂ ਵੱਡੇ ਅਪਰਾਧੀਆਂ ਤੇ ਜਾਂ ਗੈਂਗਸਟਰਾਂ ਦੀਆਂ ਪ੍ਰਾਪਰਟੀਆਂ ਕੁਰਕ ਹੁੰਦੀਆਂ ਨੇ।
ਮੈਂ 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 ਉਹੀ ਗੱਲ ਕਹਿਣਾ ਚਾਹੁੰਦਾ, ਉਲਟ ਹੋ ਕੀ ਰਿਹਾ? ਰੋਡ ਜਾਮ ਸਰਕਾਰ ਵੱਲੋਂ ਕੀਤੇ ਜਾ ਰਹੇ ਹਨ। ਸਪੋਜ਼ ਕਰੋ ਅਸੀਂ ਇੱਥੇ ਬੈਠੇ ਹਾਂ, ਇਹ ਰੋਡ ਸਰਕਾਰ ਨੇ ਜਾਮ ਕੀਤਾ, ਸਾਰੀ ਦੁਨੀਆ ਦੇਖ ਰਹੀ ਹੈ। ਅੱਗੇ ਜਿਹੜੇ ਬੈਰੀਕੇਟਿੰਗ ਕੀਤੀ ਹੈ ਉੱਥੇ ਤਾਂ ਹਾਲੇ ਕਿਸਾਨ ਨਹੀਂ ਪਹੁੰਚੇ, ਉਹ ਬੈਰੀਕੇਟਿੰਗ ਕਿਉਂ ਕੀਤੀ ਗਈ? ਜਾਂ ਰਸਤੇ ਦੇ ਵਿੱਚ ਵੀ ਹੋਰ ਕਈ ਥਾਵਾਂ 'ਤੇ ਸੁਣਨ ਦੇ ਵਿੱਚ ਆਇਆ ਕਿ ਬੈਰੀਕੇਟਿੰਗ ਕੀਤੀ ਗਈ ਹੈ, ਫਿਰ ਉਹ ਬੈਰੀਕੇਟਿੰਗ ਕਿਸ ਵੱਲੋਂ ਕੀਤੀ ਗਈ? ਸਾਡੇ ਸੁਣਨ ਦੇ ਵਿੱਚ ਇਹ ਵੀ ਆਇਆ, ਇੱਕ ਦੋ ਲੋਕਾਂ ਨੇ ਸਾਨੂੰ ਦੱਸਿਆ ਔਰ ਪੁਖਤਾ ਲਗਭਗ ਸਬੂਤ ਪੱਕੇ ਹਨ ਕਿ ਅੱਗੇ ਜੋ ਡਿਸਟਰੋਏ, ਜਿਨ੍ਹਾਂ ਦੀਆਂ ਆਰਸੀਆਂ ਜ਼ਬਤ ਹੋ ਗਈਆਂ, ਟੁੱਟੇ ਹੋਏ ਵਹੀਕਲ ਖੜ੍ਹੇ ਕਰਕੇ ਵੀ ਜਦੋਂ ਕਿਸਾਨ ਜੇ ਬਾਈ ਚਾਂਸ ਇੱਥੋਂ ਰੋਡ ਬੈਰੀਕੇਡ ਤੋੜ ਕੇ ਅੱਗੇ ਜਾਂਦੇ ਹਨ, ਉਹ ਵਾਹਨਾਂ ਨੂੰ ਅੱਗ ਸਰਕਾਰ ਵੱਲੋਂ ਲਾਈ ਜਾਊਗੀ, ਉਹਨਾਂ ਨੂੰ ਫੂਕ ਕੇ ਉਹ ਪਾਇਆ ਜਾਊਗਾ ਕਿਸਾਨਾਂ ਦੇ ਉੱਤੇ। ਜੋ ਸਰਕਾਰ ਚਾਹੁੰਦੀ ਹੈ, ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਵੀ ਇਹ ਚਾਹੁੰਦੀ ਰਹੀ ਹੈ, ਕਹਿੰਦੀ ਰਹੀ ਹੈ ਵੀ ਖਾਲਿਸਤਾਨੀ ਨੇ, ਅੱਤਵਾਦੀ ਨੇ, ਪਾਕਿਸਤਾਨੀ ਨੇ, ਇਹ ਕਿਸਾਨ ਨਹੀਂ ਹੋ ਸਕਦੇ। ਸੋ ਇੱਦਾਂ ਦੀਆਂ ਘਿਨਾਉਣੀਆਂ ਹਰਕਤਾਂ ਇਸ ਅੰਦੋਲਨ ਨੂੰ ਖਤਮ ਕਰਨ ਵਾਸਤੇ ਸਰਕਾਰ ਵੱਲੋਂ ਕੀਤੀਆਂ ਗਈਆਂ। ਐਨ ਐਸ ਏ ਵੀ ਉਸ ਦਾ ਇੱਕ ਹਿੱਸਾ ਰਿਹਾ।
ਨਹੀਂ, ਕੀ ਹੁਣ ਵਾਪਸ ਲੈ ਲਿਆ ਉਹਨਾਂ ਨੇ ਕਿ ਐਨਐਸਏ ਨਹੀਂ ਲਗਾਈ ਜਾਏਗੀ? ਕੀ ਉਸ ਨੂੰ ਲੈ ਕੇ ਸਟੇਟਸ ਹੈ? ਕਿਉਂਕਿ ਲਗਾਤਾਰ ਇਹ ਚੱਲ ਰਿਹਾ ਹੈ ਕਿ ਹਰਿਆਣਾ 'ਚ ਜੋ ਪੰਜਾਬ ਦੇ ਕਿਸਾਨਾਂ ਨੂੰ ਸਪੋਰਟ ਕਰੇਗਾ ਉਸ ਤੇ ਐਨਐਸਏ ਲਗਾਈ ਜਾਏਗੀ। ਸੋ ਥੋੜੀ ਕਲੈਰਿਟੀ ਅਗਰ ਤੁਸੀਂ ਦੇ ਸਕਦੇ।
ਕਿਸਾਨ ਕਿਸਾਨ ਹੈ, ਉਹ ਹਰਿਆਣੇ ਦਾ ਨਹੀਂ, ਉਹ ਪੰਜਾਬ ਦਾ ਨਹੀਂ, ਉਹ ਪੂਰੇ ਭਾਰਤ ਦੇਸ਼ ਦਾ ਕਿਸਾਨ ਹੈ। ਉਹ ਜੋ ਸਾਡੀ ਮੰਗ ਹੈ ਉਹ ਪੂਰੇ ਭਾਰਤ ਦੇਸ਼ ਦੇ ਕਿਸਾਨਾਂ ਲਈ ਹੈ। ਇਹਦਾ ਕੇਵਲ ਮਾਤਰ ਐਨ ਐਸ ਏ ਲਾਉਣ ਦੀ ਪਹਿਲਾਂ ਗਿੱਦੜ ਧਮਕੀ ਸਰਕਾਰ ਵੱਲੋਂ ਦਿੱਤੀ ਗਈ, ਫਿਰ ਇਹਨਾਂ ਨੇ ਦੇਖਿਆ ਵੀ ਇਹ ਸਾਡੇ ਗਲਤ ਜਾਊਗਾ, ਸਾਡੇ ਫੇਵਰ ਦੇ ਵਿੱਚ ਇਹ ਫੈਸਲਾ ਨਹੀਂ ਰਹਿਣਾ, ਵੀ ਹੋ ਸਕਦਾ ਸਾਰੇ ਦੇਸ਼ ਦੇ ਕਿਸਾਨ ਭੜਕ ਜਾਣ ਜਾਂ ਸਾਡੇ ਖਿਲਾਫ ਭੁਗਤ ਜਾਣ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਸ ਕਰਕੇ ਉਹ ਉਸ ਨੂੰ ਰੱਖਦੇ ਹੋ, ਮੱਦੇਨਜ਼ਰ ਰੱਖਦੇ ਹੋ, ਸ਼ਾਇਦ ਇਸੇ ਡਰ ਦੇ ਮਾਰੇ, ਕਿਸਾਨਾਂ ਦੇ ਡਰ ਦੇ ਮਾਰੇ ਹਰਿਆਣਾ ਸਰਕਾਰ ਨੇ ਉਹ ਫੈਸਲਾ ਵਾਪਸ ਲੈ ਲਿਆ। ਪਰ ਜੇ ਇਹੋ ਜਿਹੇ ਫੈਸਲੇ ਹਰਿਆਣਾ ਦੀ ਸਰਕਾਰ ਜਾਂ ਦੇਸ਼ ਦੀ ਸਰਕਾਰ ਦੇਸ਼ ਦੇ ਅਪਰਾਧੀਆਂ ਦੇ ਉੱਤੇ ਲੈਂਦੀ, ਦੇਸ਼ ਦੇ ਜਿਹੜੇ ਵਿੱਚ ਨਸ਼ਾ ਤਸਕਰ ਹਨ ਉਹਨਾਂ ਦੇ ਖਿਲਾਫ ਲੈਂਦੀ, ਜੋ ਬੈਡ ਐਲੀਮੈਂਟਸ ਹਨ ਉਹਨਾਂ ਦੇ ਖਿਲਾਫ ਲੈਂਦੀ, ਨਾ ਤਾਂ ਇਸ ਦੇਸ਼ ਦੇ ਵਿੱਚ ਅਪਰਾਧ ਹੋਣਾ ਸੀ, ਨਾ ਨਸ਼ੇ ਦੀ ਤਸਕਰੀ ਹੋਣੀ ਸੀ, ਨਾ ਸਾਡੀ ਜਵਾਨੀ ਨਸ਼ੇ ਦੇ ਵਿੱਚ ਮਰਨੀ ਸੀ। ਸੋ ਇਹ ਗੱਲਾਂ ਹਨ, ਇਹੋ ਜਿਹੇ ਸਖਤ ਫੈਸਲੇ ਲੈ ਕੇ ਕੇਵਲ ਮਾਤਰ ਲੋਕਾਂ ਦੇ ਉੱਤੇ ਪ੍ਰੈਸ਼ਰ ਬਣਾਉਣਾ ਚਾਹੁੰਦੇ ਆ ਕਿ ਲੋਕ ਇੱਥੇ ਨਾ ਆਉਣ।
ਬਿਲਕੁਲ, ਮੈਨੂੰ ਦੱਸੋ ਇਸ ਮੋਰਚੇ ਤੇ ਸ਼ੰਭੂ ਤੇ ਹਰਿਆਣਾ ਤੋਂ ਕਿੰਨੇ ਕੁ ਕਿਸਾਨ ਆਏ ਨੇ ਤੁਹਾਡੇ ਵਰਗੇ ਜੋ ਇਸ ਮੋਰਚੇ 'ਚ ਬੈਠੇ ਨੇ? ਕਿਉਂਕਿ ਹਰਿਆਣਾ 'ਚ ਤਾਂ ਤੁਹਾਨੂੰ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾ ਰਿਹਾ, ਨਾਲੋਂ ਨਾਲ ਕਿਹਾ ਜਾ ਰਿਹਾ ਕਿ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਫਿਰ ਤੁਹਾਨੂੰ ਪੰਜਾਬ ਠੀਕ ਲੱਗ ਰਿਹਾ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਜਾਂ ਇੱਥੇ ਮੋਰਚੇ 'ਚ ਬੈਠਣ ਦੇ ਲਈ?
ਗੱਲ ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹਾਂਗੇ, ਸਾਡੀ ਮੀਟਿੰਗ ਸੀਗੀ ਅੰਬਾਲਾ ਦੇ ਐਸ ਪੀ ਸਾਹਿਬ ਦੇ ਨਾਲ, ਉਹਨਾਂ ਨੇ ਕਿਹਾ ਵੀ ਤੁਸੀਂ ਇੱਦਾਂ ਕਰੋ, ਸਾਰੇ ਹਰਿਆਣੇ ਦੇ ਕਿਸਾਨ ਪਹਿਲਾਂ ਪੰਜਾਬ ਦੇ ਵਿੱਚ ਚਲੇ ਜਾਓ। ਮਤਲਬ ਕਿ ਐਂ ਵੀ ਕਹੀਏ ਸਾਡਾ ਵੀ। ਫੇਰ ਉਹਨਾਂ ਨੇ ਸਾਡੇ ਘਰੇ ਅਨਾਉਂਸਮੈਂਟ ਕਰਾਈ, ਜਿਹੜਾ ਕਦੇ ਗੁਰਦੁਆਰੇ, ਮੰਦਰ, ਮਸਜਿਦ ਦੇ ਵਿੱਚ ਅਨਾਉਂਸਮੈਂਟ ਕਰਦਾ ਭਾਈ ਉੱਥੇ ਲੰਗਰ ਪਹੁੰਚਾਓ, ਉਹਨਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ। ਇਹ ਸਿੱਧਾ ਸਿੱਧਾ ਅੰਗਰੇਜ਼ ਦਾ ਰਾਜ ਵੀ ਸ਼ਾਇਦ ਇਹੋ ਜਿਹਾ ਰਾਜ ਨਾ
ਮਤਲਬ ਉੱਥੋਂ ਲੰਗਰ ਵੀ ਨਹੀਂ ਆਉਣ ਦਿੱਤਾ ਜਾ ਰਿਹਾ ਇੱਥੇ ਪੰਜਾਬ ਦੇ ਲਈ, ਸਭ ਰੋਕਿਆ ਜਾ ਰਿਹਾ।
ਰੋ ਰੋਕਿਆ ਜਾ ਰਿਹਾ, ਸਭ ਰੋਕਿਆ ਜਾ ਰਿਹਾ ਹੈ।
ਤੇ ਤੁਸੀਂ ਇੱਥੇ ਬੈਠੇ ਹੋ ਕਿ ਤੁਹਾਡੇ ਘਰਾਂ 'ਚੋਂ ਪੁਲਿਸ ਵੀ ਆ ਰਹੀ ਹੈ?
ਔਰ ਇੱਕ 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 ਕਮਾਲ ਦੀ ਗੱਲ ਦੇਖੋ, ਸਾਡੇ ਘਰਾਂ ਦੇ ਵਿੱਚ ਪੁਲਿਸ ਇਸ ਤਰ੍ਹਾਂ ਗਾਰਦ ਆਉਂਦੀ ਹੈ ਵੀਹ ਵੀਹ ਪੱਚੀ ਪੱਚੀ ਬੰਦੇ, ਔਰ ਸਾਨੂੰ ਇਹ ਨਹੀਂ ਪਤਾ ਉਹ ਪੁਲਿਸ ਦੇ ਬੰਦੇ ਹਨ, ਆਰ ਐਸ ਐਸ ਦੇ ਬੰਦੇ ਹਨ, ਕਿਹੋ ਜਿਹੇ ਬੰਦੇ ਹਨ। ਅਨਨੋਨ, ਅਣਪਛਾਤੇ ਲੋਕ ਆਉਂਦੇ ਹਨ ਜਿਨ੍ਹਾਂ ਨੂੰ ਸਾਡੀ ਈਵਨ ਕਿ ਬੋਲੀ ਵੀ ਨਹੀਂ ਆਉਂਦੀ ਹੈਗੀ। ਉਹ ਸਾਡਾ ਤਾਂ ਇਹ ਸ਼ੱਕ ਹੈ ਵੀ ਇਹ ਆਪਦੇ ਗੁੰਡਿਆਂ ਨੂੰ ਸਾਡੇ ਘਰ ਦਿਖਾਉਂਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਘਰਾਂ ਦੇ ਉੱਤੇ ਹਮਲਾ ਕਰਾ ਕਰਾ ਸਕਦੀ ਹੈ, ਹੈ ਨਾ। ਔਰ ਕਮਾਲ ਦੀ ਗੱਲ ਦੇਖੋ, ਇਹਨਾਂ ਨੇ ਰੋਜ਼ਗਾਰ ਲੋਕਾਂ ਨੂੰ ਕੀ ਦੇਣਾ? ਇਹ ਐਂ ਕਹਿੰਦੇ ਨੇ ਕਿ ਜਿੱਥੇ ਆਮ ਲੋਕਾਂ ਦੀ ਪ੍ਰਾਪਰਟੀ ਕੁਰਕ ਕਰ ਲਿੱਤੀ ਜਾਊਗੀ, ਬੱਚਿਆਂ ਦੇ ਪਾਸਪੋਰਟ ਵੀ ਜ਼ਬਤ ਕਰ ਲਏ ਜਾਣਗੇ ਜਿਹੜੇ ਅੰਦੋਲਨ ਦੇ ਵਿੱਚ। ਮਤਲਬ ਇਹ ਰੋਜ਼ਗਾਰ ਦੇ ਨਹੀਂ ਸਕਦੇ, ਇਹ ਉਹਨਾਂ ਦਾ ਫਿਊਚਰ ਸਰਕਾਰ ਬਣਾ ਨਹੀਂ ਸਕਦੀ, ਪਰ ਖਰਾਬ ਕਰ ਸਕਦੀ ਹੈ ਫਿਊਚਰ।
ਤੁਹਾਡੇ ਪਰ ਤੁਹਾਡੇ ਬੱਚੇ ਘਰ 'ਚ ਨੇ, ਤੁਹਾਡੇ ਪਤਨੀ, ਤੁਹਾਡੇ ਹੋਰ ਪਰਿਵਾਰ ਪੂਰਾ ਘਰ 'ਚ, ਤੁਹਾਨੂੰ ਡਰ ਸਤਾ ਰਹੀ ਹੈ ਕਿ ਜਿਸ ਤਰ੍ਹਾਂ ਪੁਲਿਸ ਲਗਾਤਾਰ ਉੱਥੇ ਪਹੁੰਚ ਰਹੀ ਹੈ, ਛਾਪੇ ਮਾਰ ਰਹੀ ਹੈ? ਕਿਉਂਕਿ ਮੈਂ ਹਰਿਆਣਾ ਦੇ ਇੱਥੇ ਹੋਰ ਨੌਜਵਾਨਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਬਿਲਕੁਲ ਉਹੀ ਗੱਲ ਕਹੀ ਹੈ ਜੋ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਵੱਡੀ ਗਿਣਤੀ 'ਚ ਘਰਾਂ 'ਚ ਪਹੁੰਚ ਰਹੀ ਹੈ।
ਦੇਖੋ, ਪੁਲਿਸ ਆਪਦੀ ਕਾਰਵਾਈ ਕਰਦੀ ਹੈ। ਰਹੀ ਗੱਲ ਜੇ ਆਪਾਂ ਸਮਾਜਿਕ ਤੌਰ 'ਤੇ ਦੇਖਦੇ ਹਾਂ, ਡਰ ਨੇਚਰਲੀ ਹੁੰਦਾ, ਪਰ ਅਸੀਂ ਡਰਦੇ ਨਹੀਂ ਹੈਗੇ, ਬਿਲਕੁਲ ਨਹੀਂ ਡਰਦੇ। ਅਸੀਂ ਸਾਡੀ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਦੇ ਨਾਂ 'ਤੇ ਬਣਾਈ ਹੈ, ਯੋਧੇ ਦੇ ਨਾਂ 'ਤੇ, ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਦਾ ਵੱਡਾ ਯੋਗਦਾਨ ਪਾਇਆ। ਪਰ ਇਹ ਗੱਲ ਹੈ, ਆਪਣੇ ਹੱਕ ਲੈਣੇ ਨੇ, ਸੌ ਪਰਸੈਂਟ ਲੈਣੇ ਨੇ। ਮੈਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੂੰਗਾ, ਜੇ ਸਰਕਾਰ ਸਾਨੂੰ ਦਬਾਉਣਾ ਚਾਹੂਗੀ, ਐਕਸ਼ਨ ਦਾ ਰਿਐਕਸ਼ਨ ਇੱਕ ਸੌ ਇੱਕ ਪਰਸੈਂਟ ਆਊਗਾ। ਜਿੰਨਾ ਸਾਨੂੰ ਦਬਾਊਗੀ, ਇਹ ਸਾਡਾ ਇਤਿਹਾਸ ਰਿਹਾ ਸੀ, ਓਨੇ ਉੱਭਰ ਕੇ ਬਾਹਰ ਆਵਾਂਗੇ ਆਪਦੇ ਹੱਕਾਂ ਦੇ ਮੰਗਾਂ ਦੇ ਲਈ। ਅੱਜ ਜੋ ਪਿਛਲੇ ਇੱਕੀ ਤਰੀਕ ਨੂੰ ਸਰਕਾਰ ਨੇ ਕਾਰਵਾਈ ਕੀਤੀ, ਉਹਦੇ ਵਿੱਚ ਖਨੌਰੀ ਬਾਰਡਰ 'ਤੇ ਸਾਡਾ ਇੱਕ ਕਿਸਾਨ ਸਾਥੀ ਸ਼ੁਭਕਰਨ ਸਿੰਘ, ਉਹ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲਿਆ ਗਿਆ। ਪਰ ਮੈਂ ਇਹ ਗੱਲ ਕਹਿਣਾ ਚਾਹੂੰਗਾ, ਉਸ ਦੀ ਦਿੱਤੀ ਹੋਈ ਸ਼ਹੀਦੀ ਵਿਅਰਥ ਨਹੀਂ ਜਾਂਦੀ। ਅਸੀਂ ਆਪਣੀ ਹੱਕਾਂ ਹੱਕੀ ਮੰਗਾਂ ਦੇ ਲਈ ਜੂਝਦੇ ਰਹਾਂਗੇ ਔਰ ਡਰਨ ਵਾਲੀ ਕੋਈ ਗੱਲ ਨਹੀਂ। ਸਰਕਾਰ ਡਰਾਏ ਕਰਦੀ ਹੈ, ਇੱਕ ਦਿਨ ਜੰਮਿਆ ਇੱਕ ਦਿਨ ਮਰਨਾ, ਡਰਨ ਵਾਲਾ ਕੋਈ ਗੱਲ ਨਹੀਂ ਹੈਗੀ।
ਤੇ ਬਿਲਕੁਲ ਮੈਂ ਆਖਰੀ ਸਵਾਲ, ਖੱਟਰ ਸਾਹਿਬ ਨੇ ਦੋ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਸੀ ਕਿ ਕਿਸਾਨ ਜੋ ਨੇ ਬਿਨਾਂ ਟਰੈਕਟਰ ਟਰਾਲੀ ਤੋਂ ਆ ਸਕਦੇ ਨੇ, ਪ੍ਰਦਰਸ਼ਨ ਬਾਰੇ ਉਹਨਾਂ ਨੇ ਕਿਹਾ ਸੀ। ਉਸ ਦਿਨ ਕਿਸਾਨ ਲੀਡਰ ਅੱਗੇ ਵਧਦੇ ਨੇ, ਉਹਨਾਂ ਨੂੰ ਰੋਕ ਲਿਆ ਜਾਂਦਾ, ਫਿਰ ਕਿਸ ਤਰ੍ਹਾਂ ਦੇਖਦੇ ਹੋ ਇਸ ਡਬਲ ਸਟੈਂਡਰਡ?
ਇਹ ਦੇਖੋ, ਤੁਸੀਂ ਇਹ ਗੱਲ ਮੰਨ ਕੇ ਚੱਲੋ, ਖੱਟਰ ਸਾਹਿਬ ਝੂਠ ਤੇ ਝੂਠ ਬੋਲਣ ਦੇ ਵਿੱਚ ਉਹਨਾਂ ਨੇ ਸ਼ਾਇਦ ਪੀ ਐਚ ਡੀ ਕਰ ਲਈ। ਉਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਜੇ ਇਹ ਕਹਿੰਦੇ ਨੇ ਕਿਸਾਨ ਦਿੱਲੀ ਦੇ ਵਿੱਚ ਪੈਦਲ ਜਾ ਸਕਦੇ ਨੇ, ਜਿਹੜੇ ਲੋਕ ਬਿਹਾਰ ਤੋਂ, ਕਲਕੱਤਾ ਤੋਂ, ਹੋਰ ਅਦਰ ਸਟੇਟ ਤੋਂ, ਉਹ ਤਾਂ ਰੇਲ ਦੇ ਵਿੱਚ ਆ ਰਹੇ ਸੀ, ਉਹ ਕਿਉਂ ਗ੍ਰਿਫਤਾਰ ਕੀਤੇ? ਇਹ ਕਹਿਣ ਦੀਆਂ ਗੱਲਾਂ ਹਨ, ਕੇਵਲ ਮਾਤਰ ਮੁੱਦੇ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ ਔਰ ਇਸ ਮੁੱਦੇ ਨੂੰ ਕਿਸਾਨੀ ਮੁੱਦੇ ਤੋਂ ਹਟਾ ਕੇ ਕਿਤੇ ਹੋਰ ਜੋੜਨਾ ਚਾਹੁੰਦੀ ਹੈ। ਔਰ ਸ਼ਾਇਦ ਹਰਿਆਣੇ ਦੀ ਔਰ ਸੈਂਟਰ ਦੀ ਬੀਜੇਪੀ ਸਰਕਾਰ ਇਹਨੂੰ ਵੋਟਾਂ ਦੇ ਵਿੱਚ ਕਨਵਰਟ ਕਰਕੇ ਸ਼ਾਇਦ ਇਹਦਾ ਕੋਈ ਬੈਨੀਫਿਟ ਲੈਣਾ ਚਾਹੁੰਦੀ ਹੋਵੇ, ਇਹ ਉਹਦਾ ਏਜੰਡਾ ਲੱਗਦਾ ਸਾਨੂੰ ਦੇਖਣ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਜੀ ਗੱਲਬਾਤ ਕਰਨ ਲਈ। ਸੋ ਪੰਜਾਬ ਤੇ ਹਰਿਆਣਾ ਦਾ ਭਾਈਚਾਰਾ ਇੱਕ ਵਾਰ ਮੁੜ ਤੋਂ ਦੇਖਣ ਨੂੰ ਮਿਲ ਰਿਹਾ ਹੈ, ਪਰ ਵੱਡੀ ਗੱਲ ਇਹ ਹੈ ਕਿ ਖੱਟਰ ਸਰਕਾਰ ਬਾਰੇ ਜੋ ਇਹਨਾਂ ਨੇ ਗੱਲਾਂ ਕਹੀਆਂ ਨੇ ਕਿ ਜੋ ਹਰਿਆਣਾ 'ਚ ਪੁਲਿਸ ਤੇ ਪ੍ਰਸ਼ਾਸਨ ਕਰ ਰਿਹਾ ਹੈ ਉਹ ਜੋ ਹੈ ਉਸ ਦੀ ਚਰਚਾ ਲਗਾਤਾਰ ਹੋ ਰਹੀ ਹੈ। ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਜਿਵੇਂ ਐਨਐਸਏ ਦਾ ਜ਼ਿਕਰ ਹੋਇਆ, ਇਹਨਾਂ ਨੇ ਕਿਹਾ ਕਿ ਸਾਨੂੰ ਡਰਾਉਣ ਦੀ ਕੋਸ਼ਿਸ਼ ਹੋਈ ਪਰ ਅਸੀਂ ਡਰੇ ਨਹੀਂ, ਤੇ ਐਨਐਸਏ ਵਾਲਾ ਜਿਹੜਾ ਫੈਸਲਾ ਉਹ ਹਰਿਆਣਾ ਸਰਕਾਰ ਨੇ ਵਾਪਸ ਲੈ ਲਿਆ ਹੈ ਤੇ ਲਗਾਤਾਰ ਹਰਿਆਣਾ ਦੇ ਕਿਸਾਨ ਜੋ ਨੇ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਹੋਏ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਤੁਸੀਂ ਇਸ ਮਾਹੌਲ ਨੂੰ, ਇਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।